ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਅਮਰੀਕਾ ਦੇ ਡੋਨਾਲਡ ਟਰੰਪ ਸਰਕਾਰ ਨੇ ਬੇਹੱਦ ਸਖਤ ਰੁਖ ਅਪਣਾਇਆ ਹੋਇਆ ਹੈ। ਇਸੇ ਦੌਰਾਨ ਪਿਛਲੇ ਦਿਨੀ ਅਮਰੀਕਾ ਤੋਂ ਹਜ਼ਾਰਾਂ ਲੋਕਾਂ ਨੂੰ ਫੜ ਕੇ ਡਿਪੋਰਟ ਵੀ ਕੀਤਾ ਜਾ ਚੁੱਕਿਆ ਹੈ, ਜਦਕਿ ਕਈ ਹੋਰ ਨੂੰ ਵੀ ਦੇਸ਼ ਛੱਡ ਆਪਣੇ ਮੁਲਕ ਵਾਪਸ ਚਲੇ ਜਾਣ ਦੇ ਹੁਕਮ ਸੁਣਾ ਦਿੱਤੇ ਨੇ। ਹੁਣ ਇੱਕ ਵਾਰ ਫਿਰ ਤੋਂ ਇੱਕ ਹੋਰ ਫਰਮਾਨ ਸੁਣਾਉਂਦੇ ਹੋਏ ਟਰੰਪ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਿਹਾ ਹੈ ਕਿ ਉਹ ਅਮਰੀਕਾ ਛੱਡ ਆਪਣੇ ਦੇਸ਼ ਵਾਪਸ ਚਲੇ ਜਾਣ। ਆਪਣੀ ਮਰਜ਼ੀ ਨਾਲ ਅਮਰੀਕਾ ਛੱਡ ਕੇ ਜਾਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਅਮਰੀਕਾ ਸਰਕਾਰ $1000 ਦੇਣ ਤੋਂ ਇਲਾਵਾ ਉਹਨਾਂ ਦੇ ਘਰ ਜਾਣ ਦਾ ਖਰਚਾ ਵੀ ਉਠਾਏਗੀ। ਦੱਸ ਦਈਏ, CBP home app ਰਾਹੀਂ ਸ਼ੁਰੂ ਕੀਤੀ ਗਈ ਇਸ ਪਹਿਲਕਦਮੀ ਦਾ ਉਦੇਸ਼ ਡਿਪੋਰਟੇਸ਼ਨ ਤੇ ਆਉਣ ਵਾਲੇ ਖਰਚੇ ਨੂੰ ਘੱਟ ਕਰਨਾ ਹੈ। ਇਸ ਸਮੇਂ ਇੱਕ ਗੈਰ ਕਾਨੂੰਨੀ ਪ੍ਰਵਾਸੀ ਡਿਪੋਰਟ ਕਰਨ ਤੇ ਕਰੀਬ $17,000 ਦਾ ਖਰਚਾ ਆ ਰਿਹਾ ਹੈ, ਜਿਸ ਨੂੰ ਘਟਾਉਣ ਲਈ ਇਹ ਕਦਮ ਚੁੱਕਿਆ ਗਿਆ ਹੈ। ਰਾਜਪੁਰਾ ਅੰਬਾਲਾ ਨੈਸ਼ਨਲ ਹਾਈਵੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਾਈਟੈਕ ਨਾਕੇਬੰਦੀ ਕਰਕੇ ਸ਼ੰਭੂ ਬਾਰਡਰ ਵੱਲ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੀ ਹਾਂ, ਵੱਡੀ ਗਿਣਤੀ ਵਿੱਚ ਪੁਲਿਸ ਬਲ ਦੀ ਤਾਇਨਾਤੀ ਕੀਤੀ ਗਈ ਹੈ। ਮੌਕੇ ਉੱਤੇ ਹੀ ਮੌਜੂਦ ਐਸਪੀਡੀ ਗੁਰਬੰਸ ਸਿੰਘ ਬੈਂਸ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਉੱਚ ਅਧਿਕਾਰੀ ਦੇ ਨਿਰਦੇਸ਼ਾਂ ਹੇਠ ਕਿਸੇ ਨੂੰ ਵੀ ਆਮ ਜਨਤਾ ਨੂੰ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਪੁਲਿਸ ਮੁਲਾਜ਼ਮ ਤੈਨਾਤੀ ਕਰ ਸ਼ੰਭੂ ਬਾਰਡਰ ਵੱਲ ਜਾ ਰਹੇ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਰਾਜਪੁਰਾ ਅੰਬਾਲਾ ਨੈਸ਼ਨਲ ਹਾਈਵੇ ਦੀਆਂ ਇਹ ਕੁਝ ਤਸਵੀਰਾਂ।
ਸਰ, ਜਿਹੜੀ ਇਹ ਨਾਕਾਬੰਦੀ ਕੀਤੀ ਗਈ ਹੈ ਨੈਸ਼ਨਲ ਹਾਈਵੇ ਤੇ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ, ਕੀ ਹੈ?
ਦੇਖੋ, ਜਿਸ ਤਰ੍ਹਾਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਕਾਲ ਸੀ ਕਿ ਸ਼ੰਭੂ ਥਾਣੇ ਦਾ ਘਿਰਾਓ ਕਰਨਾ, ਪੀਸਫੁਲ ਪ੍ਰੋਟੈਸਟ ਦਾ ਹਰ ਇੱਕ ਨੂੰ ਰਾਈਟ ਹੈ, ਲੇਕਿਨ ਅਸੀਂ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣ ਦੇਣੀ। ਕੋਈ ਟ੍ਰੈਫਿਕ ਸਮੂਥ ਚੱਲੇ, ਪਬਲਿਕ ਨੂੰ, ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਅਸੀਂ ਸਾਰੀ ਪਟਿਆਲਾ ਪੁਲਿਸ ਸਾਡੇ ਐਸਐਸਪੀ ਸਾਹਿਬ ਦੀ ਕਮਾਂਡ 'ਚ ਰੋਡਸ ਦੇ ਉੱਪਰ ਆ, ਤਾਂ ਕਿ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਔਰ ਬਿਲਕੁਲ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਸਰ, ਕੋਈ ਸ਼ੱਕੀ ਵਿਅਕਤੀ ਹਾਲੇ ਤੱਕ ਕੋਈ ਅੱਗੇ ਲੰਘ ਪਾਇਆ ਜਾਂ ਕੋਈ ਆਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੈ?
ਨਹੀਂ, ਅਜੇ ਤੱਕ ਕੋਈ ਸ਼ੱਕੀ ਵਿਅਕਤੀ ਨਾ ਇੱਥੋਂ ਕ੍ਰਾਸ ਕੀਤਾ ਤੇ ਨਾ ਹੀ ਅਸੀਂ ਕ੍ਰਾਸ ਕਰਨ ਦਾ।
ਠੀਕ, thank you sir.
Thank you.
Thank you.
ਦੇਸ਼ ਹੋਇਆ 1947 ਚ ਆਜ਼ਾਦ। 1950 ਚ ਪੰਜਾਬ ਦੇ ਹੱਕਾਂ 'ਚ ਡਾਕਾ ਮਾਰਨ ਦਾ ਪਹਿਲਾ ਐਕਸ਼ਨ ਪਲਾਨ ਤਿਆਰ ਕੀਤਾ। ਕਿਹਨੇ ਤਿਆਰ ਕੀਤਾ ਸਰ? ਉਸ ਸਮੇਂ ਕਾਂਗਰਸ ਦੀ ਗਵਰਨਮੈਂਟ ਸੀ। 1950 ਚ ਪੰਜਾਬ ਦੇ ਦਰਿਆਵਾਂ ਦਾ ਮਾਸਟਰ ਪਲਾਨ ਤਿਆਰ ਕੀਤਾ ਔਰ ਉਸ ਤਿਆਰ ਕਰਨ ਵਾਲੇ ਪਰਸਨ ਦਾ ਨਾਂ ਸੀ ਗੁਲਜ਼ਾਰੀ ਲਾਲ ਨੰਦਾ, ਜਿਹੜਾ ਕਿ ਇਰੀਗੇਸ਼ਨ ਤੇ ਪਾਵਰ ਮਿਨਿਸਟਰ ਸੀ, ਜਿਹੜਾ ਕਿ ਉਸ ਸਮੇਂ ਵਾਈਸ ਚੇਅਰਮੈਨ we C planning commission of India the. Sir, ਦੋ ਪ੍ਰੋਜੈਕਟਾਂ ਤੇ ਕੰਮ ਕੀਤਾ ਗਿਆ ਉਸ ਸਮੇਂ, ਦੋ ਪ੍ਰੋਜੈਕਟਾਂ ਤੇ। ਪਹਿਲਾ ਪ੍ਰੋਜੈਕਟ ਸਰ, ਰਿਪੇਰੀਅਨ ਲਾ ਨੂੰ ਆਪਣੇ ਦਿਲ 'ਚ ਰੱਖਿਓ ਵੀ ਆਪਾਂ ਕਰ ਨਹੀਂ ਸਕਦੇ ਛੇੜਖਾਨੀ, ਪਰ ਛੇੜਖਾਨੀ ਦੇਖਿਓ ਇਹਨਾਂ ਨੇ ਕਿਵੇਂ ਕੀਤੀ। ਅੱਜ ਇਹ ਗੱਲਾਂ ਮਾਰਦੇ ਨੇ। ਸਰ ਸੁਣਿਓ, ਦੋ ਪ੍ਰੋਜੈਕਟਾਂ ਤੇ ਕੰਮ ਹੋਇਆ। ਪਹਿਲਾ ਪ੍ਰੋਜੈਕਟ ਸਰ, ਭਾਖੜਾ ਦੇ ਉੱਤੇ ਨੰਗਲ ਡੈਮ ਬਣਾਇਆ ਗਿਆ ਤੇ ਦੂਜਾ ਹਰੀਕੇ ਹੈੱਡ ਵਰਕਸ ਤਿਆਰ ਕਰਨਾ ਸ਼ੁਰੂ ਕੀਤਾ। ਸਰ, ਮੇਨ ਏਜੰਡਾ ਪਤਾ ਕੀ ਸੀ? ਸਰ, ਮੇਨ ਏਜੰਡਾ ਸੀ ਬਿਆਸ ਦੇ ਪਾਣੀ ਨੂੰ ਪਹਿਲਾਂ ਸਤਲੁਜ ਚ ਪਾਣਾ ਤੇ ਸਰ ਉਹਦੇ ਲਈ ਬਿਆਸ ਤੇ ਸਤਲੁਜ ਦੀ ਇੱਕ ਲਿੰਕ ਨਹਿਰ ਤਿਆਰ ਕੀਤੀ ਗਈ, ਜਿਹੜੀ ਕਿ ਰਿਪੇਰੀਅਨ ਲਾ ਦੀਆਂ ਧੱਜੀਆਂ ਉਡਾਤੀਆਂ 1950 ਦੇ ਵਿੱਚ ਸਰ। ਫਿਰ ਉਸ ਤੋਂ ਬਾਅਦ ਚੋਂ ਸਰ ਹਿਮਾਚਲ ਪ੍ਰਦੇਸ਼ ਦੇ ਵਿੱਚ ਸਰ ਬਿਆਸ ਰਿਵਰ ਦਾ ਜਿਹੜਾ ਪਾਣੀ ਸੀ ਸਰ, ਉਹਨੂੰ ਰੋਕਿਆ ਗਿਆ ਪੰਡੋਹ ਡੈਮ ਬਣਾ ਕੇ। ਸਰ, ਬਿਆਸ ਦੇ ਉੱਤੇ ਪੰਡੋਹ ਡੈਮ ਬਣਾਈ ਗਈ। ਪੰਡੋਹ ਡੈਮ ਤੋਂ ਸਰ ਇਹਨਾਂ ਨੇ ਫਿਰ 12 ਕਿਲੋਮੀਟਰ ਲੰਬੀ ਇੱਕ ਸੁਰੰਗ ਪੱਟੀ ਸਰ, ਸੁਰੰਗ। ਪੰਜਾਬ ਦੇ ਪਾਣੀਆਂ ਨਾਲ ਧੋਖਾ ਦੇਖੋ ਇਹਨਾਂ ਨੇ ਕਿਵੇਂ ਕੀਤਾ ਸਰ। 12 ਕਿਲੋਮੀਟਰ ਟਨਲ ਪੱਟੀ, ਉਹ ਪਾਣੀ ਲਿਆ ਕੇ ਇਹਨਾਂ ਨੇ ਰਿਗਰ ਚ ਪਾਇਆ। ਸਰ, ਰਿਗਰ ਤੋਂ ਸੁੰਦਰ ਨਗਰ ਤੱਕ 20 ਕਿਲੋਮੀਟਰ ਲੰਬਾ ਓਪਨ ਚੈਨਲ ਬਣਾਇਆ ਇਹਨਾਂ ਨੇ ਪਾਣੀ ਦਾ। ਸਰ, ਉਸ ਤੋਂ ਬਾਅਦ ਚੋਂ ਫਿਰ ਸੁੰਦਰ ਨਗਰ ਤੋਂ ਲੈ ਕੇ ਇਹ ਪਾਣੀ ਨੂੰ ਲਿਆ ਕੇ ਗੋਬਿੰਦ ਸਾਗਰ ਝੀਲ ਚ ਪਾਣ ਲਈ 12 ਕਿਲੋਮੀਟਰ ਦੀ ਸੁਰੰਗ ਫੇਰ ਪੱਟੀ। ਸਰ, ਮੈਂ ਉਰੋਂ ਦੱਸਣਾ ਚਾਹੁੰਦਾ ਸਰ, ਜਿਹੜਾ ਪਾਣੀ ਸੀ, ਦੇਖੋ ਕਿੱਡਾ ਇਹਨਾਂ ਨੇ ਧੱਕਾ ਕੀਤਾ ਸਰ। ਰਾਵੀ ਦਾ ਪਾਣੀ ਪਹਿਲਾਂ ਬਿਆਸ 'ਚ ਪਾਇਆ, ਫਿਰ ਬਿਆਸ ਦਾ ਪਾਣੀ ਸਤਲੁਜ 'ਚ ਪਾਇਆ। ਕਿਉਂ? ਕਾਰਨ ਕੀ? ਕਿਉਂਕਿ ਉਰੋਂ ਦੋ ਪੱਕੀਆਂ ਨਹਿਰਾਂ ਕੱਢਣੀਆਂ ਸੀ ਸਰ। ਭਾਖੜਾ ਡੈਮ ਦੇ ਵਿੱਚ ਸਰ ਦੇਖੋ ਕਿੱਡੀ ਵੱਡੀ ਗੱਲ ਸਰ, ਜਿਹੜਾ ਅਸੀਂ 13 ਕਿਲੋਮੀਟਰ ਡੈਮ ਤੋਂ ਬਾਅਦ ਜਿਹਨੂੰ ਅਸੀਂ ਭਾਖੜਾ ਡੈਮ ਕਹਿੰਦੇ ਆ ਸਰ, ਭਾਖੜਾ ਡੈਮ ਤੋਂ 13 ਕਿਲੋਮੀਟਰ ਥੱਲੇ ਆ ਕੇ ਨੰਗਲ ਡੈਮ ਬਣਾਇਆ ਗਿਆ ਸਰ, ਫਿਰ ਪਾਣੀ ਉੱਥੇ ਰੱਖਿਆ ਗਿਆ। ਸਰ, ਸੁਣਨ ਵਾਲੀ ਗੱਲ ਹੈ, ਨੰਗਲ ਡੈਮ ਤੋਂ ਦੋ ਪੱਕੀਆਂ ਨਹਿਰਾਂ, ਮੈਂ ਕਹਿੰਦਾ ਝੋਟੇ ਵਰਗੀਆਂ ਦੋ ਪੱਕੀਆਂ ਨਹਿਰਾਂ ਸਰ ਕੱਢੀਆਂ ਗਈਆਂ। ਸਰ, ਉਹ ਕਿਹੜੀਆਂ ਨਹਿਰਾਂ ਸੀ ਸਰ? ਇੱਕ ਤਾਂ 1954 ਦੇ ਵਿੱਚ ਕੱਢੀ ਗਈ ਭਾਖੜਾ main line, Bhakra main line sir. ਉਸ ਤੋਂ ਬਾਅਦ ਚੋਂ 29 ਜਨਵਰੀ 1955 ਨੂੰ ਸਰ ਰਾਵੀ ਬਿਆਸ ਐਗਰੀਮੈਂਟ ਲਿਖਿਆ ਗਿਆ ਜੀ, ਰਾਵੀ ਬਿਆਸ ਐਗਰੀਮੈਂਟ ਸਰ, ਜਿਹਦੇ ਤੇ ਕਿਸੇ ਦਾ ਕੋਈ ਕੰਸੈਂਟ ਨਹੀਂ ਸੀ, ਕੋਈ ਕੰਸੈਂਟ ਨਹੀਂ ਸੀ ਕਿਸੇ ਦਾ, ਕਿਸੇ ਸਟੇਟਾਂ ਤੋਂ ਕੰਸੈਂਟ ਨਹੀਂ ਲਿੱਤਾ ਗਿਆ ਸਰ, ਆਪਣੀ ਮਨਮਰਜ਼ੀ ਨਾਲ ਬਣਾ ਲਿਆ ਜੀ ਐਗਰੀਮੈਂਟ। ਸਰ, ਰਾਵੀ ਦਾ ਪਾਣੀ ਡਿਵਰਟ ਕੀਤਾ ਗਿਆ ਪਠਾਨਕੋਟ ਤੋਂ, ਮਾਧੋਪੁਰ ਹੈੱਡਵਰਕਸ ਤੋਂ ਸਰ, ਜਿਹੜਾ ਕਿਸੇ ਸਮੇਂ 'ਚ ਅੰਗਰੇਜ਼ਾਂ ਨੇ 1902 'ਚ ਬਣਾਇਆ ਸੀ ਸਰ, ਇਹ ਮਾਝੇ ਦੀ ਸਿੰਚਾਈ ਲਈ ਸਰ। ਫਿਰ ਜਿਹੜਾ ਰਾਵੀ ਬਿਆਸ ਦਾ ਪਾਣੀ ਸੀ ਸਰ, ਰਾਵੀ ਬਿਆਸ ਦੇ ਪਾਣੀ ਨੂੰ ਇਹਨਾਂ ਨੇ ਨਹਿਰ ਦੇ ਰੂਪ ਦੇ ਵਿੱਚ ਸਰ ਲਿਆ ਕੇ ਬਿਆਸ 'ਚ ਪਾ ਲਿਆ। ਸਰ, ਹਰੀਕੇ ਪੱਤਣ ਤੋਂ ਜਿੱਥੇ ਸਤਲੁਜ ਤੇ ਬਿਆਸ ਦੋ ਸਿਰੇ ਦੇ ਦਰਿਆ ਸਾਡੇ ਆ ਕੇ ਮਿਲਦੇ ਆ ਸਰ, ਉੱਥੋਂ ਹਰੀਕੇ ਪੱਤਣ ਤੋਂ ਸਰ ਫੇਰ ਇਹਨਾਂ ਨੇ ਨਹਿਰਾਂ ਕੱਢੀਆਂ ਸਰ, ਦੋ ਨਹਿਰਾਂ। ਦੋ ਨਹਿਰਾਂ ਤਾਂ ਕੱਢ ਲਈਆਂ ਨੰਗਲ ਚੋਂ, ਦੋ ਨਹਿਰਾਂ ਕੱਢ ਲਈਆਂ ਹਰੀਕੇ ਚੋਂ। ਪੰਜਾਬ ਲਈ ਛੱਡਿਆ ਕੀ ਹੈ ਸਰ ਇਹਨਾਂ ਨੇ? ਮੈਨੂੰ ਇੱਕ ਗੱਲ ਦਾ ਦੱਸੋ ਸਰ, ਪੰਜਾਬ ਲਈ ਛੱਡਿਆ ਕੀ ਹੈ?
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਦਰਅਸਲ ਤਸਵੀਰਾਂ ਸ਼ਾਹੀ ਸ਼ਹਿਰ ਪਟਿਆਲਾ ਦੀਆਂ ਨੇ। ਜੀ ਹਾਂ, ਸ਼ਾਹੀ ਸ਼ਹਿਰ ਪਟਿਆਲਾ ਵਿੱਚ ਸੜਕਾਂ ਉੱਤੇ ਸ਼ਰੇਆਮ ਸ਼ਰਾਬ ਪੀਣ ਵਾਲਿਆਂ ਤੇ ਐਸਐਚਓ ਕੋਤਵਾਲੀ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਇਸ ਦੇ ਨਾਲ ਹੀ ਜਿਹੜੇ ਸੜਕਾਂ ਉੱਤੇ ਜਾਂ ਫਿਰ ਫੁੱਟਪਾਥ ਤੇ ਸ਼ਰੇਆਮ ਸ਼ਰਾਬ ਪੀਂਦੇ ਨੇ, ਗੱਡੀਆਂ ਵਿੱਚ ਬਹਿ ਕੇ ਸ਼ਰਾਬ ਪੀਂਦੇ ਨੇ, ਉਹਨਾਂ ਉੱਤੇ ਐਸਐਚਓ ਕੋਤਵਾਲੀ ਨੇ ਸਖਤ ਕਾਰਵਾਈ ਕੀਤੀ ਹੈ ਤੇ ਨਾਲ ਹੀ ਤਾੜਨਾ ਕੀਤੀ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਪਟਿਆਲਾ ਤੋਂ ਦਿਖਾ ਰਹੇ ਹਾਂ। ਇਹ ਤਸਵੀਰਾਂ ਤੁਸੀਂ ਨਾਲ-ਨਾਲ ਦੇਖਦੇ ਜਾਓ ਤੇ ਨਾਲ-ਨਾਲ ਸ਼ੇਅਰ ਕਰਦੇ ਜਾਓ ਤੇ ਆਪਣੇ ਕਮੈਂਟ ਬਾਕਸ ਦੱਸੋ ਕਿ ਤੁਹਾਨੂੰ ਇਹ ਐਸਐਚਓ ਕੋਤਵਾਲੀ ਦੀ ਕਿਵੇਂ ਲੱਗੀ ਹੈ ਇਹ ਸਾਰੀ ਕਾਰਵਾਈ। ਜੀ ਹਾਂ, ਇਹ ਵਧੀਆ ਕਾਰਵਾਈ ਹੈ। ਸੜਕਾਂ ਉੱਤੇ ਸ਼ਰੇਆਮ ਸ਼ਰਾਬ ਪੀਣ ਵਾਲਿਆਂ ਤੇ ਫੁੱਟਪਾਥ ਤੇ ਸ਼ਰਾਬ ਪੀਣ ਵਾਲਿਆਂ ਲਈ ਇਹ ਇੱਕ ਵਾਰਨਿੰਗ ਵੀ ਹੈ। ਜੀ ਹਾਂ, ਤੁਸੀਂ ਦੇਖੋ ਤਸਵੀਰਾਂ ਤੇ ਨਾਲ-ਨਾਲ ਸ਼ੇਅਰ ਕਰਦੇ ਜਾਓ ਤੇ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਣਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।